ਸਾਥੀਆਂ ਦਾ, ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਯੂਨਾਈਟਿਡਲੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਔਰ Minister in charge for Patiala mayoral elections Advocate Varinder Goyal ji, cabinet minister ਸਾਹਿਬ, ਤੁਹਾਡੇ ਆਪਣੇ ਮੇਰੇ ਵੱਡੇ ਭਰਾ, ਸਾਡੇ ਸਤਿਕਾਰਯੋਗ ਸਾਥੀ ਡਾਕਟਰ ਬਲਬੀਰ ਸਿੰਘ ਜੀ, ਹੈਲਥ ਮਿਨਿਸਟਰ ਸਾਹਿਬ, ਐਮਐਲਏ ਹਰਮੀਤ ਪਠਾਨ ਮਾਜਰਾ ਜੀ, ਨਵ ਨਿਯੁਕਤ ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਅਰ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਕੁੰਦਨ ਗੋਗੀਆ ਜੀ, ਹਰਿੰਦਰ ਕੋਹਲੀ ਜੀ, ਜੱਗਾ ਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ, ਸਾਰੇ ਐਮਸੀਜ਼ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ। ਸਾਥੀਓ, ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਸ਼ਹਿਰਾਂ ਦੇ ਵਿੱਚ, 46 ਸ਼ਹਿਰਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਤੇ 41 ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ Aam Aadmi Party ਨੇ ਸ਼੍ਰੀ Arvind Kejriwal ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ। ਬੜੇ ਥੋੜੇ ਜਿਹੇ ਸਮੇਂ ਦੇ ਵਿੱਚ 977 ਵਾਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰੀਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ 522 ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ Aam Aadmi Party ਨੇ 55% ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ। ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ, ਅਕਾਲੀ ਦਲ, ਕਾਂਗਰਸ, BJP, ਉਹ ਮਹਿਜ਼ 30% ਵਾਰਡਸ ਦੇ ਉੱਪਰ ਸਿਮਟ ਗਈਆਂ ਤੇ 15% ਦੇ ਕਰੀਬ ਆਜ਼ਾਦ ਰਹੇ। ਹੁਣ ਇਸ ਸਾਰੇ ਪ੍ਰੋਸੈਸ ਨੂੰ ਅਗਲਾ ਜੋ ਨੈਕਸਟ ਸਟੈਪ ਸੀਗਾ, ਉਹ ਇਹਨਾਂ ਐਮਸੀਜ਼ ਦੇ ਵਿੱਚੋਂ mayor, senior deputy mayor, deputy mayor ਔਰ ਛੋਟੀਆਂ ਕੌਂਸਲਾਂ ਦੇ ਪ੍ਰਧਾਨ ਬਣਾਉਣ ਦਾ ਸੀਗਾ। ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਟਿਆਲੇ ਦੇ ਟੋਟਲ 53 ਐਮਸੀਜ਼ ਦੇ ਵਿੱਚੋਂ 43 ਜਿਹੜੇ ਕਿ Aam Aadmi Party ਨੇ, ਉਹਨਾਂ ਨੇ ਯੂਨੈਨਿਮਸਲੀ ਅੱਜ Aam Aadmi Party ਦੇ ਬੜੇ ਪੁਰਾਣੇ, ਪਾਰਟੀ ਨੂੰ ਸਮਰਪਿਤ ਵਲੰਟੀਅਰ, Arvind Kejriwal ਜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ, ਸ਼੍ਰੀ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਔਰ ਜਗਦੀਪ ਜੱਗਾ ਜੀ ਨੂੰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਬਸੰਮਤੀ ਦੇ ਨਾਲ ਸਾਰੇ ਐਮਸੀਆਂ ਨੇ ਇਹ ਚੁਣਿਆ ਹੈ। ਔਰ ਮੈਂ ਉਮੀਦ ਆਸ ਕਰਦਾ ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ, ਗੁੱਡ ਗਵਰਨੈਂਸ ਦੇ ਉੱਪਰ, ਚੰਗੀ ਐਡਮਿਨਿਸਟ੍ਰੇਸ਼ਨ, ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕ ਕੇ ਖੜੀ ਹੈ Arvind Kejriwal ਜੀ ਦੇ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਹੀ ਗੁੱਡ ਗਵਰਨੈਂਸ ਹੈ ਜਿਹੜੀ, ਡਿਵੈਲਪਮੈਂਟ ਦੀ ਹਨੇਰੀ ਹੈ ਜਿਹੜੀ, ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੀ ਨੂੰ ਨਾਲ ਲੈ ਕੇ ਡਾਕਟਰ ਬਲਬੀਰ ਸਿੰਘ ਜੀ, ਕੋਹਲੀ ਸਾਹਿਬ, ਜੀਤਪਾਲ ਕੋਹਲੀ ਜੀ ਐਮਐਲਏ ਸਾਹਿਬ ਔਰ ਪਠਾਨ ਮਾਜਰਾ ਸਾਹਿਬ, ਸਾਰੀ ਟੀਮ ਬਣਾ ਕੇ ਇੱਕ ਬੇਮਿਸਾਲ ਵਿਕਾਸ ਹੈ ਜਿਹੜਾ ਉਹ ਪਟਿਆਲੇ ਦਾ ਅੱਜ ਤੋਂ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ। ਔਰ ਇਸ ਤੋਂ ਇਲਾਵਾ ਇੱਕ ਹੋਰ ਜੋ ਖੁਸ਼ਖਬਰੀ Aam Aadmi Party ਦੇ ਲਈ ਹੈ, ਉਹ ਕੱਲ 8 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ 8 ਦੇ ਉੱਪਰ Aam Aadmi Party ਦੇ ਸਾਡੇ ਜਿਹੜੇ ਐਮਸੀ ਸੀਗੇ ਉਹ ਕਾਬਜ਼ ਹੋਏ, ਜਿਹਦੇ ਵਿੱਚ ਚੀਮਾ, ਘਨੌਰ, ਸਨੌਰ, ਦੇਵੀਗੜ੍ਹ, ਘੱਗਾ, ਨਰੋਟ ਜੈਮਲ ਸਿੰਘ, ਮੱਖੂ, ਮੱਲਣਵਾਲਾ, 8 ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ Aam Aadmi Party ਦੇ ਜਿਹੜੇ ਪ੍ਰਧਾਨ, ਵਾਈਸ ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ ਤੇ ਅੱਜ ਪਟਿਆਲਾ ਦੀ ਚੋਣ ਜਿਹੜੀ ਉਹ ਹੋਈ ਹੈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਨ੍ਹਾਂ ਸ਼ਹਿਰਾਂ ਦੇ ਵਿੱਚ Aam Aadmi Party ਦੇ ਜਿਹੜੇ ਸਾਡੇ ਪ੍ਰਧਾਨ, ਜਿਨ੍ਹਾਂ ਨੂੰ ਇਹ ਸੇਵਾ ਸੌਂਪੀ ਜਾ ਰਹੀ ਹੈ, ਡਿਵੈਲਪਮੈਂਟ ਆਉਣ ਵਾਲੇ 2 ਸਾਲਾਂ ਦੇ ਵਿੱਚ ਨੁਹਾਰ ਬਦਲੀ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ। ਔਰ ਮੈਂ ਨਾਲ ਹੀ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਸ਼੍ਰੀ Arvind Kejriwal ਜੀ ਔਰ Aam Aadmi Party ਦੇ ਸਿਪਾਹੀ ਬਣ ਕੇ ਕਮਿਟਮੈਂਟ, ਵਫਾਦਾਰੀ ਦੇ ਨਾਲ ਜਿਹੜੇ ਸੇਵਾ ਨਿਭਾ ਰਹੇ ਨੇ, ਮੈਂ ਸਮਝਦਾ ਕਿ ਜਿਉਂਦੀ ਜਾਗਦੀ ਐਗਜ਼ਾਮਪਲ ਹੈ ਜਿਹੜੀ ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੇ ਵਿੱਚ ਮਿਲਦੀ ਹੈ। ਸੋ ਪਟਿਆਲੇ ਨੂੰ, ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ ਜੀ।
ਅਮਨ ਜੀ, ਲੱਗਦਾ ਕਿ ਜਿਸ ਤਰ੍ਹਾਂ ਵੱਡੀਆਂ ਸਾਲਾਂ ਤੋਂ ਨਗਰ ਨਿਗਮ ਨੂੰ ਕੋਈ ਮੇਅਰ ਨਹੀਂ ਮਿਲਿਆ ਸੀ, ਹੁਣ ਇੱਕ ਪਾਰਟੀ ਦੇ ਵਿੱਚੋਂ ਇੱਕ ਵਲੰਟੀਅਰ ਨੂੰ ਇੱਕ ਯੋਗ ਸਨਮਾਨ ਵੀ ਮਿਲਿਆ ਤੇ ਲੱਗਦਾ ਕਿ ਉਹਦੇ ਨਾਲ ਜਿਸ ਤਰ੍ਹਾਂ ਵਲੰਟੀਅਰਾਂ ਦੇ ਵਿੱਚ ਇੱਕ ਵੱਡੀ ਨਿਰਾਸ਼ਾ ਸੀ ਕਿ ਉਹਨਾਂ ਨੂੰ
55% ਵਾਰਡਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ Aam Aadmi Party ਦੇ ਵਲੰਟੀਅਰ ਜਿੱਤ ਕੇ ਆ ਰਹੇ ਨੇ ਤੇ ਨਿਰਾਸ਼ਾ ਵਾਲੀ ਕੋਈ ਗੱਲ ਵੀ ਨਹੀਂ ਸੀਗੀ। ਪਰ ਮੈਂ ਇਹਦੇ ਨਾਲ ਇੱਕ ਹੋਰ ਆਈਸਿੰਗ ਔਨ the cake ਹੈ ਸਮਝ ਲਓ, ਸੋਨੇ ਤੇ ਸੁਹਾਗਾ ਹੈ ਕਿ ਇੱਕ ਆਮ ਪਰਿਵਾਰ ਚੋਂ, ਨਾਨ ਪੋਲੀਟੀਕਲ ਪਰਿਵਾਰ ਚੋਂ ਜੇ ਉੱਠ ਕੇ ਬੰਦੇ ਨੂੰ ਏਡੇ ਵੱਡੇ ਸ਼ਹਿਰ ਦੀ ਜੇ ਸੇਵਾ ਮਿਲਦੀ ਹੈ ਤੇ ਇਹ ਤੋਂ ਵੱਡਾ ਮੈਸੇਜ ਜਿਹੜਾ ਹੋਰ ਕੋਈ ਵੀ ਪਾਰਟੀ ਆਪਦੇ ਸਾਥੀਆਂ ਨੂੰ, ਆਪਦੇ ਵਲੰਟੀਅਰਸ ਨੂੰ ਕੀ ਦੇ ਸਕਦੀ ਹੈ।
ਅਮਨ ਜੀ, ਪਟਿਆਲਾ ਅਜਿਹਾ ਸ਼ਹਿਰ ਹੈ ਜਿਹੜਾ ਪਹਿਲਾ ਮੇਅਰ Aam Aadmi Party ਦਾ ਪੂਰੇ ਪੰਜਾਬ 'ਚ ਬਣਿਆ, ਕਿਉਂਕਿ ਇਸ ਤੋਂ ਪਹਿਲਾਂ ਬਾਕੀ ਪਾਰਟੀਆਂ ਤੋਂ ਜਿੱਤ ਕੇ ਤੁਹਾਡੀ ਪਾਰਟੀ ਸ਼ਾਮਲ ਹੋਈ ਸੀ, ਪਰ ਇਹ ਪਹਿਲੇ ਮੇਅਰ ਨੇ ਜਿਹੜੇ ਤੁਹਾਡੀ ਪਾਰਟੀ ਤੋਂ ਜਿੱਤੇ ਔਰ ਤੁਹਾਡੀ ਪਾਰਟੀ ਵੱਲੋਂ ਪਹਿਲੇ ਮੇਅਰ ਬਣਨ ਜਾ ਰਹੇ, ਤਾਂ ਪਟਿਆਲੇ ਲਈ ਹੁਣ ਸਰਕਾਰ ਦਾ ਖਾਸ ਤੋਹਫਾ ਕੀ ਰਹਿਣ ਵਾਲਾ ਹੈ?
ਪਟਿਆਲੇ ਲਈ ਸਰਕਾਰ ਦਾ ਖਾਸ ਤੋਹਫਾ ਤਾਂ ਕੱਲਾ ਕੱਲਾ ਕੰਮ ਹੈ ਜਿਹੜਾ ਪਟਿਆਲੇ ਦਾ, ਉਹ ਚਾਹੇ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ। ਇਹ ਤੋਂ ਬਾਅਦ ਸਾਰੀ ਦੀ ਸਾਰੀ ਮੈਂ ਇਹ ਵੀ ਨਾਲ ਕਹੂੰਗਾ ਕਿ ਕੱਲੇ ਗੋਗੀਆ ਜੀ ਜਾਂ ਜੱਗਾ ਜੀ ਜਾਂ ਕੋਹਲੀ ਸਾਹਿਬ ਮੇਅਰ ਮੀਤ ਜੋ ਵਾਈਸ ਮੇਅਰ ਨੇ ਉਹ ਨਹੀਂ ਬਣੇ ਹੈਗੇ। ਸਾਰੇ ਦੇ ਸਾਰੇ ਐਮਸੀ ਨੇ, ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ, ਉਹ ਵੀ ਹਾਊਸ ਦਾ ਹਿੱਸਾ ਨੇ, ਉਹ ਵੀ ਸਾਡੇ ਨੇ ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹ Aam Aadmi Party ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ। ਔਰ ਜਿਹੜੇ ਸਭ ਤੋਂ ਪਹਿਲੇ ਜਿਹੜੀ ਤੁਸੀਂ ਗੱਲ ਕੀਤੀ ਖਾਸ ਤੋਹਫਾ, ਸਭ ਤੋਂ ਪਹਿਲਾਂ ਉਹੀ ਕੰਮ ਦੇ ਉੱਪਰ ਕਾਰਪੋਰੇਸ਼ਨ ਹੈ ਜਿਹੜੀ ਬਾਕੀ ਨਾਰਮਲ ਰੋਜ਼ਮਰਰਾ ਦੇ ਕੰਮਾਂ ਨਾਲੋਂ ਦੇ ਨਾਲ ਨਾਲ ਜਿਹੜੇ ਅਸੀਂ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ, 5 ਗਰੰਟੀਆਂ ਜਾਰੀ ਕਰਕੇ ਗਏ ਸੀਗੇ ਪਟਿਆਲਾ ਕਾਰਪੋਰੇਸ਼ਨ ਦੇ ਲਈ, ਉਹਦੇ ਉੱਪਰ ਅੱਜ ਤੋਂ ਹੀ ਕੰਮ ਹੈ ਜਿਹੜਾ ਉਹ ਕਾਰਪੋਰੇਸ਼ਨ ਵੱਲੋਂ ਸ਼ੁਰੂ ਹੋ ਜਾਣਾ।
ਅਮਨ ਜੀ, ਅਮਨ ਜੀ, ਜਿਵੇਂ ਕੇਂਦਰ ਸਰਕਾਰ ਨਾ ਸਮਾਰਟ ਸਿਟੀ ਪ੍ਰੋਜੈਕਟ ਲੈ ਕੇ ਆਂਦੀ ਹੈ, ਕੋਈ ਪੰਜਾਬ ਸਰਕਾਰ ਵੀ ਆਪਣੇ ਸ਼ਹਿਰਾਂ ਲਈ ਕੋਈ ਸਮਾਰਟ ਇਹੋ ਜਿਹੇ ਪ੍ਰੋਜੈਕਟ ਲੈ ਕੇ ਆ ਰਹੀ ਹੈ, ਜਿਸ ਤਰੀਕੇ ਨਾਲ ਪਟਿਆਲੇ 'ਚ ਬਾਤ?
ਮਹਿਲਾ ਕੋਈ ਵੀ ਮਹਿਲਾ ਨਹੀਂ ਸ਼ਾਮਿਲ ਕੀਤੀ ਗਈ।
ਦੇਖੋ, ਪੰਜਾਬ ਸਰਕਾਰ ਸਾਰੀਆਂ ਆਪਸ਼ਨਸ ਨੂੰ, ਸਾਰੀਆਂ ਓਪੀਨੀਅਨਸ ਨੂੰ ਤੇ ਸਾਰੀਆਂ ਜਿਹੜੀਆਂ ਕੋਈ ਰਿਕੁਆਇਰਮੈਂਟਸ ਨੇ, we are open to that. ਜੋ ਵੀ ਕਾਰਪੋਰੇਸ਼ਨ ਵੱਲੋਂ ਕੋਈ ਇਹੋ ਜਿਹਾ ਹੁਕਮ ਹੋਏਗਾ ਕਿ ਜਿਹੜਾ ਇਹ ਕਰ ਸਕਦੇ ਹੋਏ ਇਹ ਕਰਨਗੇ, ਜੇ ਕੋਈ ਇਹੋ ਜਿਹੀ ਡਿਮਾਂਡ ਇਹਨਾਂ ਵੱਲੋਂ ਆਏਗੀ ਤੇ ਡੈਫੀਨਿਟਲੀ ਉਹਦੇ ਉੱਪਰ ਵੀ ਪੰਜਾਬ ਸਰਕਾਰ ਹੈ ਜਿਹੜਾ ਉਹ ਵਿਚਾਰ ਵਿਮਰਸ਼ ਕਰਕੇ ਉਹਨੂੰ ਨੇਪਰੇ ਚਾੜਨ ਦਾ ਕੰਮ ਕਰਾਂਗੇ।
ਇਸ ਟੀਮ 'ਚ ਕੋਈ ਮਹਿਲਾ ਨਹੀਂ
ਅਰੋੜਾ ਸਾਹਿਬ, ਜਿਹੜੇ ਸੱਤ
ਸਰ, ਸ਼ਹਿਰੀ ਵਿਧਾਇਕ ਦੀਪਾਲ ਸਿੰਘ ਕੋਹਲੀ ਬੇਸ਼ੱਕ ਬਾਹਰ ਗਏ ਪਏ ਨੇ, ਪਰ ਜਦੋਂ ਮੇਅਰ ਦੇ ਟੱਕਰ ਕਿਆ ਉਹ ਮਤਲਬ ਰਾਜੀ ਹੈ ਜੀ?
ਸ਼ਾਮਿਲ ਕੀਤੀ ਗਈ ਜੀ।
ਕਿਉਂਕਿ ਉਹ ਆਪਣੇ ਵੇਲੇ ਤੇ ਕਿਸੇ ਹੋਰ ਨੂੰ ਬਣਾਉਣਾ ਚਾਹੁੰਦੇ ਸੀ।
ਮੰਤਰੀ ਸਾਹਿਬ, ਇਹ ਵੀ ਸਵਾਲ ਨਾਲ ਆਈ ਕਿ ਧੜੇਬੰਦੀ ਦੂਰ ਕੀਤੀ ਜਾਵੇਗੀ ਕਿਉਂਕਿ
ਦਰਅਸਲ
ਨਾ ਰਾਜੀ ਕਿਉਂ ਨੇ? ਤੁਸੀਂ ਸਵਾਲ ਕਿਉਂ ਕੀਤਾ?
ਇਹ ਸਰ ਸਵਾਲ ਇਹ ਇਸ ਕਰਕੇ ਕਰ ਰਿਹਾ ਕਿ
ਸਾਰੇ ਕੋਈ
ਧੜੇ ਤੇ ਵੀ ਬਣਾਉਣਾ ਚਾਹੁੰਦੇ ਸੀ ਨਾ
ਉਹਨਾਂ ਦੀ ਪ੍ਰੈਫਰ ਗੁਰਜੀਤ ਸਾਹਨੀ ਸੀ।
ਅਸੀਂ ਨਹੀਂ, ਉਹ
ਗੁਰਜੀਤ ਸਾਹਨੀ ਦੀ ਪਿੱਛੇ ਖੜੇ ਆ ਜੀ ਉਹਨਾਂ ਵੱਲੋਂ।
ਸੁਣੋ, ਇਸ ਤਰ੍ਹਾਂ ਜੀ ਕਿ ਇਹ ਤੁਹਾਨੂੰ ਪਤਾ ਨਹੀਂ ਕੌਣ ਕਹਿ ਗਿਆ। ਅਸੀਂ ਤਾਂ ਕੱਲੇ ਕੱਲੇ ਸਾਥੀਆਂ ਨੂੰ ਜਦੋਂ ਬਿਠਾ ਕੇ ਪੁੱਛਿਆ, ਉਹ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਜੀ ਕਿ ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਜੋ ਪਾਰਟੀ ਡਿਸਾਈਡ ਕਰ ਲੂ, ਜੋ ਕੇਜਰੀਵਾਲ ਸਾਹਿਬ ਡਿਸਾਈਡ ਕਰ ਲੈਣਗੇ, ਜੋ ਮਾਨ ਸਾਹਿਬ ਡਿਸਾਈਡ ਕਰ ਲੈਣਗੇ, ਜਾਂ ਅਮਨ ਜੀ ਜੋ ਤੁਸੀਂ ਵੀ ਡਿਸਾਈਡ ਕਰ ਲਓਗੇ, ਸਾਨੂੰ ਸਿਰ ਮੱਥੇ ਪ੍ਰਵਾਨ ਹੈ। ਸੋ ਅਸੀਂ ਇੱਕ ਪਰਿਵਾਰ ਹਾਂ, ਅਸੀਂ ਇੱਕ ਦੂਜੇ ਪਾਰਟੀਆਂ ਵਾਂਗੂ ਇੱਕ ਦੂਜੇ ਦੀ ਲੱਤਾਂ ਖਿੱਚਣ ਵਾਲੇ ਨਹੀਂ ਹੈਗੇ।
ਅਮਨ ਜੀ, ਪਟਿਆਲਾ, ਅਮਨ ਜੀ, ਅਮਨ ਅਮਨ ਜੀ,
ਅਮਨ ਜੀ, ਜਿਹੜੇ ਸੱਤ ਰਹਿ ਗਏ ਨੇ, ਉਹਨਾਂ ਦਾ ਆਖਰ ਕੀ ਹੋਣਾ ਕਿ ਚੋਣਾਂ ਹੋਣਗੀਆਂ?
ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ ਤੇ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ, ਤੇ ਮੈਂ ਸਮਝਦਾ ਕਿ ਉਹਦੇ ਬਾਰੇ
ਪਟਿਆਲਾ ਹਮੇਸ਼ਾ ਪਾਰਸ਼ੈਲਿਟੀ ਦੀ ਭੇਟ ਚੜ੍ਹਦਾ ਰਿਹਾ, ਲੱਗਦਾ ਪਟਿਆਲਾ ਹਮੇਸ਼ਾ ਪਾਰਸ਼ੈਲਿਟੀ ਦੀ ਭੇਟ ਚੜ੍ਹਦਾ ਰਿਹਾ, ਕਿਉਂਕਿ ਮਤ ਪੱਖਪਾਤ ਦਾ ਇੱਕ ਸ਼ਿਕਾਰ ਹੁੰਦਾ ਰਿਹਾ ਪਟਿਆਲਾ, ਕਿ ਸਮੇਂ-ਸਮੇਂ ਤੇ ਜਿਸ ਤਰ੍ਹਾਂ ਦੀਆਂ ਸਰਕਾਰਾਂ ਆਈਆਂ, ਜਿਸ ਕਰਕੇ ਵਿਕਾਸ ਦੇ ਕੰਮ ਵੀ ਰੁਕਦੇ ਰਹੇ ਆ, ਕਿ ਲੱਗਦਾ ਕਿ ਤੁਹਾਡੀ ਸਰਕਾਰ ਦੇ ਵਿੱਚ ਇਸ ਗੱਲ ਨੂੰ ਪਹਿਲ ਦਿੱਤੀ ਜਾਏਗੀ ਕਿ ਕੋਈ ਪੱਖਪਾਤ ਨਹੀਂ ਹੋਏਗਾ ਉਸਦੇ ਏਜੰਡਾ ਜਿਹੜਾ ਵਿਕਾਸ ਦਾ ਅੱਗੇ ਚੱਲ।
ਕਾਹਦੀ ਜੀ? ਕਾਹਦੀ? ਨਾ ਕੋਈ ਪੱਖਪਾਤ ਹੋਏਗਾ ਜੀ, ਨਾ ਕੋਈ ਗਰੁੱਪਿਜ਼ਮ ਹੋਏਗਾ, ਨਾ ਕੋਈ ਧੜੇਬੰਦੀ ਹੋਏਗੀ। ਇੱਕ ਪਰਿਵਾਰ ਦੀ ਤਰ੍ਹਾਂ, ਕੱਲੀ ਕਾਰਪੋਰੇਸ਼ਨ ਨਹੀਂ, ਸਾਰੇ। ਮੈਂ ਪਹਿਲੇ ਇੱਕ ਗੱਲ ਕਹਿ ਤੀ ਜੀ ਕਿ ਜਿਹਨੇ ਸਾਡੇ ਕਿਸੇ ਐਮਸੀ ਨੂੰ ਵੋਟ ਨਹੀਂ ਵੀ ਪਾਈ, ਜਿਹੜਾ ਸਾਡੀ ਪਾਰਟੀ ਦਾ ਨਹੀਂ ਵੀ ਹੈਗਾ, ਉਹਨੂੰ ਨਾਲ ਲੈ ਕੇ ਬੁੱਕਲ 'ਚ ਚੱਲਾਂਗੇ। ਜੋ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ, ਫਿਰ ਪੱਖਪਾਤ ਜਾਂ ਧੜੇਬੰਦੀ ਕਿੱਥੇ ਹੋਣਗੀਆਂ?
ਮੰਤਰੀ ਸਾਹਿਬ, ਲਾਸਟ ਸਵਾਲ ਹੈ। ਮੰਤਰੀ ਸਾਹਿਬ,
ਚਲੋ ਜੀ।
ਦੋ ਸ਼ਬਦ ਜੀ।
ਸਾਥੀਆਂ ਦਾ, ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਯੂਨਾਈਟਿਡਲੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਔਰ Minister incharge for Patiala mayoral elections Advocate Varinder Goyal ji, cabinet minister ਸਾਹਿਬ, ਤੁਹਾਡੇ ਆਪਣੇ ਮੇਰੇ ਵੱਡੇ ਭਰਾ, ਸਾਡੇ ਸਤਿਕਾਰਯੋਗ ਸਾਥੀ ਡਾਕਟਰ ਬਲਬੀਰ ਸਿੰਘ ਜੀ, ਹੈਲਥ ਮਿਨਿਸਟਰ ਸਾਹਿਬ, ਐਮਐਲਏ ਹਰਮੀਤ ਪਠਾਨ ਮਾਜਰਾ ਜੀ, ਨਵ ਨਿਯੁਕਤ ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਅਰ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਕੁੰਦਨ ਗੋਗੀਆ ਜੀ, ਹਰਿੰਦਰ ਕੋਹਲੀ ਜੀ, ਜੱਗਾ ਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ, ਸਾਰੇ ਐਮਸੀਜ਼ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ। ਸਾਥੀਓ, ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਸ਼ਹਿਰਾਂ ਦੇ ਵਿੱਚ, 46 ਸ਼ਹਿਰਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਤੇ 41 ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ Aam Aadmi Party ਨੇ ਸ਼੍ਰੀ Arvind Kejriwal ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ। ਬੜੇ ਥੋੜੇ ਜਿਹੇ ਸਮੇਂ ਦੇ ਵਿੱਚ 977 ਵਾਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰੀਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ 522 ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ Aam Aadmi Party ਨੇ 55% ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ। ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ, ਅਕਾਲੀ ਦਲ, ਕਾਂਗਰਸ, BJP, ਉਹ ਮਹਿਜ਼ 30% ਵਾਰਡਸ ਦੇ ਉੱਪਰ ਸਿਮਟ ਗਈਆਂ ਤੇ 15% ਦੇ ਕਰੀਬ ਆਜ਼ਾਦ ਰਹੇ। ਹੁਣ ਇਹ ਸਾਰੇ ਪ੍ਰੋਸੈਸ ਨੂੰ ਅਗਲਾ ਜੋ ਨੈਕਸਟ ਸਟੈਪ ਸੀਗਾ, ਉਹ ਇਹਨਾਂ ਐਮਸੀਜ਼ ਦੇ ਵਿੱਚੋਂ mayor, senior deputy mayor, deputy mayor ਔਰ ਛੋਟੀਆਂ ਕੌਂਸਲਾਂ ਦੇ ਪ੍ਰਧਾਨ ਬਣਾਉਣ ਦਾ ਸੀਗਾ। ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਟਿਆਲੇ ਦੇ ਟੋਟਲ 53 ਐਮਸੀਜ਼ ਦੇ ਵਿੱਚੋਂ 43 ਜਿਹੜੇ ਕਿ Aam Aadmi Party ਨੇ, ਉਹਨਾਂ ਨੇ ਯੂਨੈਨਿਮਸਲੀ ਅੱਜ Aam Aadmi Party ਦੇ ਬੜੇ ਪੁਰਾਣੇ, ਪਾਰਟੀ ਨੂੰ ਸਮਰਪਿਤ ਵਲੰਟੀਅਰ, Arvind Kejriwal ਜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ, ਸ਼੍ਰੀ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਔਰ ਜਗਦੀਪ ਜੱਗਾ ਜੀ ਨੂੰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਬਸੰਮਤੀ ਦੇ ਨਾਲ ਸਾਰੇ ਐਮਸੀਆਂ ਨੇ ਇਹ ਚੁਣਿਆ। ਔਰ ਮੈਂ ਉਮੀਦ ਆਸ ਕਰਦਾ ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ, ਗੁੱਡ ਗਵਰਨੈਂਸ ਦੇ ਉੱਪਰ, ਚੰਗੀ ਐਡਮਿਨਿਸਟ੍ਰੇਸ਼ਨ, ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕ ਕੇ ਖੜੀ ਹੈ Arvind Kejriwal ਜੀ ਦੇ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਹੀ ਗੁੱਡ ਗਵਰਨੈਂਸ ਹੈ ਜਿਹੜੀ, ਡਿਵੈਲਪਮੈਂਟ ਦੀ ਹਨੇਰੀ ਹੈ ਜਿਹੜੀ, ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੀ ਨੂੰ ਨਾਲ ਲੈ ਕੇ ਡਾਕਟਰ ਬਲਬੀਰ ਸਿੰਘ ਜੀ, ਕੋਹਲੀ ਸਾਹਿਬ, ਜੀਤਪਾਲ ਕੋਹਲੀ ਜੀ ਐਮਐਲਏ ਸਾਹਿਬ ਔਰ ਪਠਾਨ ਮਾਜਰਾ ਸਾਹਿਬ, ਸਾਰੀ ਟੀਮ ਬਣਾ ਕੇ ਇੱਕ ਬੇਮਿਸਾਲ ਵਿਕਾਸ ਹੈ ਜਿਹੜਾ ਉਹ ਪਟਿਆਲੇ ਦਾ ਅੱਜ ਤੋਂ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ। ਔਰ ਇਸ ਤੋਂ ਇਲਾਵਾ ਇੱਕ ਹੋਰ ਜੋ ਖੁਸ਼ਖਬਰੀ Aam Aadmi Party ਦੇ ਲਈ ਹੈ, ਉਹ ਕੱਲ 8 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ ਅੱਠਾਂ ਦੇ ਉੱਪਰ Aam Aadmi Party ਦੇ ਸਾਡੇ ਜਿਹੜੇ ਐਮਸੀ ਸੀਗੇ ਉਹ ਕਾਬਜ਼ ਹੋਏ, ਜਿਹਦੇ ਵਿੱਚ ਚੀਮਾ, ਘਨੌਰ, ਸਨੌਰ, ਦੇਵੀਗੜ੍ਹ, ਘੱਗਾ, ਨਰੋਟ ਜੈਮਲ ਸਿੰਘ, ਮੱਖੂ, ਮੱਲਣਵਾਲਾ, 8 ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ Aam Aadmi Party ਦੇ ਜਿਹੜੇ ਪ੍ਰਧਾਨ, ਵਾਈਸ ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ ਤੇ ਅੱਜ ਪਟਿਆਲਾ ਦੀ ਚੋਣ ਜਿਹੜੀ ਉਹ ਹੋਈ ਹੈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਨ੍ਹਾਂ ਸ਼ਹਿਰਾਂ ਦੇ ਵਿੱਚ Aam Aadmi Party ਦੇ ਜਿਹੜੇ ਸਾਡੇ ਪ੍ਰਧਾਨ, ਜਿਨ੍ਹਾਂ ਨੂੰ ਇਹ ਸੇਵਾ ਸੌਂਪੀ ਜਾ ਰਹੀ ਹੈ, ਡਿਵੈਲਪਮੈਂਟ ਆਉਣ ਵਾਲੇ 2 ਸਾਲਾਂ ਦੇ ਵਿੱਚ ਨੁਹਾਰ ਬਦਲੀ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ। ਔਰ ਮੈਂ ਨਾਲ ਹੀ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਸ਼੍ਰੀ Arvind Kejriwal ਜੀ ਔਰ Aam Aadmi Party ਦੇ ਸਿਪਾਹੀ ਬਣ ਕੇ ਕਮਿਟਮੈਂਟ, ਵਫਾਦਾਰੀ ਦੇ ਨਾਲ ਜਿਹੜੇ ਸੇਵਾ ਨਿਭਾ ਰਹੇ ਨੇ, ਮੈਂ ਸਮਝਦਾ ਕਿ ਜਿਉਂਦੀ ਜਾਗਦੀ ਐਗਜ਼ਾਮਪਲ ਹੈ ਜਿਹੜੀ ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੇ ਵਿੱਚ ਮਿਲਦੀ ਹੈ। ਸੋ ਪਟਿਆਲੇ ਨੂੰ, ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ ਜੀ।
ਅਮਨ ਜੀ, ਲੱਗਦਾ ਕਿ ਜਿਸ ਤਰ੍ਹਾਂ ਵੱਡੀਆਂ ਸਾਲਾਂ ਤੋਂ ਨਗਰ ਨਿਗਮ ਨੂੰ ਕੋਈ ਮੇਅਰ ਨਹੀਂ ਮਿਲਿਆ ਸੀ, ਹੁਣ ਇੱਕ ਪਾਰਟੀ ਦੇ ਵਿੱਚੋਂ ਇੱਕ ਵਲੰਟੀਅਰ ਨੂੰ ਇੱਕ ਯੋਗ ਸਨਮਾਨ ਵੀ ਮਿਲਿਆ ਤੇ ਲੱਗਦਾ ਕਿ ਉਹਦੇ ਨਾਲ ਜਿਸ ਤਰ੍ਹਾਂ ਵਲੰਟੀਅਰਾਂ ਦੇ ਵਿੱਚ ਇੱਕ ਵੱਡੀ ਨਿਰਾਸ਼ਾ ਸੀ ਕਿ ਉਹਨਾਂ ਨੂੰ
55% ਵਾਰਡਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ Aam Aadmi Party ਦੇ ਵਲੰਟੀਅਰ ਜਿੱਤ ਕੇ ਆ ਰਹੇ ਨੇ ਤੇ ਨਿਰਾਸ਼ਾ ਵਾਲੀ ਕੋਈ ਗੱਲ ਵੀ ਨਹੀਂ ਸੀਗੀ। ਪਰ ਮੈਂ ਇਹਦੇ ਨਾਲ ਇੱਕ ਹੋਰ ਆਈਸਿੰਗ ਔਨ the cake ਹੈ, ਸਮਝ ਲਓ ਸੋਨੇ ਤੇ ਸੁਹਾਗਾ ਹੈ ਕਿ ਇੱਕ ਆਮ ਪਰਿਵਾਰ ਚੋਂ, ਨਾਨ ਪੋਲੀਟੀਕਲ ਪਰਿਵਾਰ ਚੋਂ ਜੇ ਉੱਠ ਕੇ ਬੰਦੇ ਨੂੰ ਏਡੇ ਵੱਡੇ ਸ਼ਹਿਰ ਦੀ ਜੇ ਸੇਵਾ ਮਿਲਦੀ ਹੈ ਤੇ ਇਹ ਤੋਂ ਵੱਡਾ ਮੈਸੇਜ ਜਿਹੜਾ ਹੋਰ ਕੋਈ ਵੀ ਪਾਰਟੀ ਆਪਦੇ ਸਾਥੀਆਂ ਨੂੰ, ਆਪਦੇ ਵਲੰਟੀਅਰਸ ਨੂੰ ਕੀ ਦੇ ਸਕਦੀ ਹੈ।
ਅਮਨ ਜੀ, ਪਟਿਆਲਾ ਅਜਿਹਾ ਸ਼ਹਿਰ ਹੈ ਜਿਹੜਾ ਪਹਿਲਾ ਮੇਅਰ Aam Aadmi Party ਦਾ ਪੂਰੇ ਪੰਜਾਬ 'ਚ ਬਣਿਆ, ਕਿਉਂਕਿ ਇਸ ਤੋਂ ਪਹਿਲਾਂ ਬਾਕੀ ਪਾਰਟੀਆਂ ਤੋਂ ਜਿੱਤ ਕੇ ਤੁਹਾਡੀ ਪਾਰਟੀ ਸ਼ਾਮਲ ਹੋਈ ਸੀ, ਪਰ ਇਹ ਪਹਿਲੇ ਮੇਅਰ ਨੇ ਜਿਹੜੇ ਤੁਹਾਡੀ ਪਾਰਟੀ ਤੋਂ ਜਿੱਤੇ ਔਰ ਤੁਹਾਡੀ ਪਾਰਟੀ ਵੱਲੋਂ ਪਹਿਲੇ ਮੇਅਰ ਬਣਨ ਜਾ ਰਹੇ, ਤਾਂ ਪਟਿਆਲੇ ਲਈ ਹੁਣ ਸਰਕਾਰ ਦਾ ਖਾਸ ਤੋਹਫਾ ਕੀ ਰਹਿਣ ਵਾਲਾ ਹੈ?
ਪਟਿਆਲੇ ਲਈ ਸਰਕਾਰ ਦਾ ਖਾਸ ਤੋਹਫਾ ਤਾਂ ਕੱਲਾ ਕੱਲਾ ਕੰਮ ਹੈ ਜਿਹੜਾ ਪਟਿਆਲੇ ਦਾ, ਉਹ ਚਾਹੇ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ। ਇਹ ਤੋਂ ਬਾਅਦ ਸਾਰੀ ਦੀ ਸਾਰੀ ਮੈਂ ਇਹ ਵੀ ਨਾਲ ਕਹੂੰਗਾ ਕਿ ਕੱਲੇ ਗੋਗੀਆ ਜੀ ਜਾਂ ਜੱਗਾ ਜੀ ਜਾਂ ਕੋਹਲੀ ਸਾਹਿਬ ਮੇਅਰ, ਮੀਤ ਜੋ ਵਾਈਸ ਮੇਅਰ ਨੇ, ਉਹ ਨਹੀਂ ਬਣੇ ਹੈਗੇ। ਸਾਰੇ ਦੇ ਸਾਰੇ ਐਮਸੀ ਨੇ ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ, ਉਹ ਵੀ ਹਾਊਸ ਦਾ ਹਿੱਸਾ ਨੇ, ਉਹ ਵੀ ਸਾਡੇ ਨੇ ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹ Aam Aadmi Party ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ। ਔਰ ਜਿਹੜੇ ਸਭ ਤੋਂ ਪਹਿਲੇ ਜਿਹੜੀ ਤੁਸੀਂ ਗੱਲ ਕੀਤੀ ਖਾਸ ਤੋਹਫਾ, ਸਭ ਤੋਂ ਪਹਿਲਾਂ ਉਹੀ ਕੰਮ ਦੇ ਉੱਪਰ ਕਾਰਪੋਰੇਸ਼ਨ ਹੈ ਜਿਹੜੀ ਬਾਕੀ ਨਾਰਮਲ ਰੋਜ਼ਮਰਰਾ ਦੇ ਕੰਮਾਂ ਨਾਲੋਂ ਦੇ ਨਾਲ ਨਾਲ ਜਿਹੜੇ ਅਸੀਂ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ, ਪੰਜ ਗਰੰਟੀਆਂ ਜਾਰੀ ਕਰਕੇ ਗਏ ਸੀਗੇ ਪਟਿਆਲਾ ਕਾਰਪੋਰੇਸ਼ਨ ਦੇ ਲਈ, ਉਹਦੇ ਉੱਪਰ ਅੱਜ ਤੋਂ ਹੀ ਕੰਮ ਹੈ ਜਿਹੜਾ ਉਹ ਕਾਰਪੋਰੇਸ਼ਨ ਵੱਲੋਂ ਸ਼ੁਰੂ ਹੋ ਜਾਣਾ।
ਅਮਨ ਜੀ, ਜਿਵੇਂ ਕੇਂਦਰ ਸਰਕਾਰ ਨਾ ਸਮਾਰਟ ਸਿਟੀ ਪ੍ਰੋਜੈਕਟ ਲੈ ਕੇ ਆਂਦੀ ਹੈ, ਕੋਈ ਪੰਜਾਬ ਸਰਕਾਰ ਵੀ ਆਪਣੇ ਸ਼ਹਿਰਾਂ ਲਈ ਕੋਈ ਸਮਾਰਟ ਇਹੋ ਜਿਹੇ ਪ੍ਰੋਜੈਕਟ ਲੈ ਕੇ ਆ ਰਹੀ ਹੈ, ਜਿਸ ਤਰੀਕੇ ਨਾਲ ਪਟਿਆਲੇ 'ਚ
ਅਮਰ, ਮਹਿਲਾ ਕੋਈ ਵੀ ਮਹਿਲਾ ਨਹੀਂ ਸ਼ਾਮਿਲ ਕੀਤੀ ਗਈ।
ਦੇਖੋ, ਪੰਜਾਬ ਸਰਕਾਰ ਸਾਰੀਆਂ ਆਪਸ਼ਨਸ ਨੂੰ, ਸਾਰੀਆਂ ਓਪੀਨੀਅਨਸ ਨੂੰ ਤੇ ਸਾਰੀਆਂ ਜਿਹੜੀਆਂ ਕੋਈ ਰਿਕੁਆਇਰਮੈਂਟਸ ਨੇ, we are open to that. ਜੋ ਵੀ ਕਾਰਪੋਰੇਸ਼ਨ ਵੱਲੋਂ ਕੋਈ ਇਹੋ ਜਿਹਾ ਹੁਕਮ ਹੋਏਗਾ ਕਿ ਜਿਹੜਾ ਇਹ ਕਰ ਸਕਦੇ ਹੋਏ ਇਹ ਕਰਨਗੇ, ਜੇ ਕੋਈ ਇਹੋ ਜਿਹੀ ਡਿਮਾਂਡ ਇਹਨਾਂ ਵੱਲੋਂ ਆਏਗੀ ਤੇ ਡੈਫੀਨਿਟਲੀ ਉਹਦੇ ਉੱਪਰ ਵੀ ਪੰਜਾਬ ਸਰਕਾਰ ਹੈ ਜਿਹੜਾ ਉਹ ਵਿਚਾਰ ਵਿਮਰਸ਼ ਕਰਕੇ ਉਹਨੂੰ ਨੇਪਰੇ ਚਾੜ੍ਹਨ ਦਾ ਕੰਮ ਕਰਾਂਗੇ।
ਪਰ ਵਿਧਾਇਕ ਸਾਹਿਬ ਨਹੀਂ ਦਿਖੇ ਜੀ।
ਅਰੋੜਾ ਸਾਹਿਬ, ਜਿਹੜੇ ਸੱਤ
ਸਰ, ਸ਼ਹਿਰੀ ਵਿਧਾਇਕ ਜੀਤਪਾਲ ਸਿੰਘ ਕੋਹਲੀ ਬੇਸ਼ੱਕ ਬਾਹਰ ਗਏ ਪਏ ਨੇ, ਪਰ ਜਦੋਂ ਮੇਅਰ ਦੇ ਡੱਕਾ ਤੋਂ ਕਿਆ ਉਹ ਮਤਲਬ ਰਾਜੀ ਹੈ ਜੀ? ਕਿਉਂਕਿ ਉਹ ਆਪਣੇ ਵੇਲੇ ਕਿਸੇ ਹੋਰ ਨੂੰ ਬਣਾਉਣਾ ਚਾਹੁੰਦੇ ਨੇ।
ਮੰਤਰੀ ਸਾਹਿਬ, ਇਹ ਵੀ ਸਵਾਲ ਨਾਲ ਆਈ ਕਿ ਧੜੇਬੰਦੀ ਦੂਰ ਕੀਤੀ ਜਾਵੇਗੀ,
ਤਾਂ ਸਰ,
ਨਾ ਨਾਰਾਜ਼ੀ ਕਿਉਂ ਨੇ?
ਕਿਉਂਕਿ
ਤੁਸੀਂ ਸਵਾਲ ਕਿਉਂ ਕੀਤਾ?
ਇਹ ਸਰ ਸਵਾਲ ਇਹ ਇਸ ਕਰਕੇ ਕਰ ਰਿਹਾ ਕਿ
ਸਾਰੇ ਕੋਈ
ਆਪਣੇ ਧੜੇ ਚੋਂ ਵੀ ਬਣਾਉਣਾ ਚਾਹੁੰਦੇ ਸੀ ਨਾ,
ਉਹਨਾਂ ਦੀ ਪ੍ਰੈਫਰ ਗੁਰਜੀਤ ਸਾਹਨੀ ਸੀ।
ਅਸੀਂ ਨਹੀਂ ਉਹ
ਗੁਰਜੀਤ ਸਾਹਨੀ ਦੀ ਪਿੱਛੇ ਖੜੇ ਆ ਜੀ ਉਹਨਾਂ ਵੱਲੋਂ।
ਸੁਣੋ, ਇਸ ਤਰ੍ਹਾਂ ਜੀ ਕਿ ਇਹ ਤੁਹਾਨੂੰ ਪਤਾ ਨਹੀਂ ਕੌਣ ਕਹਿ ਗਿਆ। ਅਸੀਂ ਤਾਂ ਕੱਲੇ ਕੱਲੇ ਸਾਥੀਆਂ ਨੂੰ ਜਦੋਂ ਬਿਠਾ ਕੇ ਪੁੱਛਿਆ, ਉਹ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਜੀ ਕਿ ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਜੋ ਪਾਰਟੀ ਡਿਸਾਈਡ ਕਰ ਲੂ, ਜੋ ਕੇਜਰੀਵਾਲ ਸਾਹਿਬ ਡਿਸਾਈਡ ਕਰ ਲੈਣਗੇ, ਜੋ ਮਾਨ ਸਾਹਿਬ ਡਿਸਾਈਡ ਕਰ ਲੈਣਗੇ ਜਾਂ ਅਮਨ ਜੀ ਜੋ ਤੁਸੀਂ ਵੀ ਡਿਸਾਈਡ ਕਰ ਲਓਗੇ, ਸਾਨੂੰ ਸਿਰ ਮੱਥੇ ਪ੍ਰਵਾਨ ਹੈ। ਸੋ ਅਸੀਂ ਇੱਕ ਪਰਿਵਾਰ ਹਾਂ, ਅਸੀਂ ਇੱਕ ਦੂਜੇ ਪਾਰਟੀ ਵਾਂਗੂ ਇੱਕ ਦੂਜੇ ਦੀ ਲੱਤਾਂ ਖਿੱਚਣ ਵਾਲੇ ਨਹੀਂ ਹੈਗੇ।
ਅਮਨ ਜੀ, ਪਟਿਆਲਾ, ਅਮਨ ਜੀ,
ਅਮਨ ਜੀ, ਜਿਹੜੇ ਸੱਤ ਰਹਿ ਗਏ ਨੇ ਉਹਨਾਂ ਦਾ ਆਖਰ ਕੀ ਹੋਣਾ ਹੈ ਕਿ ਚੋਣਾਂ ਹੋਣਗੀਆਂ?
ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ ਤੇ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ, ਤੇ ਮੈਂ ਸਮਝਦਾ ਕਿ ਉਹਦੇ ਬਾਰੇ
ਪਟਿਆਲਾ ਹਮੇਸ਼ਾ ਪਾਰਸ਼ੈਲਿਟੀ ਦੀ ਭੇਟ ਚੜ੍ਹਦਾ ਰਿਹਾ, ਲੱਗਦਾ ਪਟਿਆਲਾ ਹਮੇਸ਼ਾ ਪਾਰਸ਼ੈਲਿਟੀ ਦੀ ਭੇਟ ਚੜ੍ਹਦਾ ਰਿਹਾ, ਕਿਉਂਕਿ ਪੱਖਪਾਤ ਦਾ ਇੱਕ ਸ਼ਿਕਾਰ ਹੁੰਦਾ ਰਿਹਾ ਪਟਿਆਲਾ, ਕਿ ਸਮੇਂ-ਸਮੇਂ ਤੇ ਜਿਸ ਤਰ੍ਹਾਂ ਦੀਆਂ ਸਰਕਾਰਾਂ ਆਈਆਂ, ਜਿਸ ਕਰਕੇ ਵਿਕਾਸ ਦੇ ਕੰਮ ਵੀ ਰੁਕਦੇ ਰਹੇ ਆ, ਕਿ ਲੱਗਦਾ ਕਿ ਤੁਹਾਡੀ ਸਰਕਾਰ ਦੇ ਵਿੱਚ ਇਸ ਗੱਲ ਨੂੰ ਪਹਿਲ ਦਿੱਤੀ ਜਾਏਗੀ ਕਿ ਕੋਈ ਪੱਖਪਾਤ ਨਹੀਂ ਹੋਏਗਾ ਉਸਦੇ ਏਜੰਡਾ ਜਿਹੜਾ ਵਿਕਾਸ ਦਾ ਅੱਗੇ
ਕਾਹਦੀ ਜੀ? ਕਾਹਦੀ? ਨਾ ਕੋਈ ਪੱਖਪਾਤ ਹੋਏਗਾ ਜੀ, ਨਾ ਕੋਈ ਗਰੁੱਪਿਜ਼ਮ ਹੋਏਗਾ, ਨਾ ਕੋਈ ਧੜੇਬੰਦੀ ਹੋਏਗੀ। ਇੱਕ ਪਰਿਵਾਰ ਦੀ ਤਰ੍ਹਾਂ, ਕੱਲੀ ਕਾਰਪੋਰੇਸ਼ਨ ਨਹੀਂ, ਸਾਰੇ। ਮੈਂ ਪਹਿਲੇ ਇੱਕ ਗੱਲ ਕਹਿ ਤੀ ਜੀ ਕਿ ਜਿਹਨੇ ਸਾਡੇ ਕਿਸੇ ਐਮਸੀ ਨੂੰ ਵੋਟ ਨਹੀਂ ਵੀ ਪਾਈ, ਜਿਹੜਾ ਸਾਡੀ ਪਾਰਟੀ ਦਾ ਨਹੀਂ ਵੀ ਹੈਗਾ, ਉਹਨੂੰ ਨਾਲ ਲੈ ਕੇ ਬੁੱਕਲ 'ਚ ਚੱਲਾਂਗੇ। ਜੋ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ, ਫਿਰ ਪੱਖਪਾਤ ਜਾਂ ਧੜੇਬੰਦੀ ਕਿੱਥੇ ਹੋਣਗੀਆਂ? ਚਲੋ ਜੀ। ਸਾਥੀਆਂ ਦਾ, ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਯੂਨਾਈਟਿਡਲੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਔਰ Minister incharge for Patiala mayoral elections Advocate Varinder Goyal ji, cabinet minister ਸਾਹਿਬ, ਤੁਹਾਡੇ ਆਪਣੇ ਮੇਰੇ ਵੱਡੇ ਭਰਾ, ਸਾਡੇ ਸਤਿਕਾਰਯੋਗ ਸਾਥੀ ਡਾਕਟਰ ਬਲਬੀਰ ਸਿੰਘ ਜੀ, ਹੈਲਥ ਮਿਨਿਸਟਰ ਸਾਹਿਬ, ਐਮਐਲਏ ਹਰਮੀਤ ਪਠਾਨ ਮਾਜਰਾ ਜੀ, ਨਵ ਨਿਯੁਕਤ ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਅਰ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਕੁੰਦਨ ਗੋਗੀਆ ਜੀ, ਹਰਿੰਦਰ ਕੋਹਲੀ ਜੀ, ਜੱਗਾ ਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ, ਸਾਰੇ ਐਮਸੀਜ਼ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ। ਸਾਥੀਓ, ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਸ਼ਹਿਰਾਂ ਦੇ ਵਿੱਚ, 46 ਸ਼ਹਿਰਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਤੇ 41 ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ Aam Aadmi Party ਨੇ ਸ਼੍ਰੀ Arvind Kejriwal ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ। ਬੜੇ ਥੋੜੇ ਜਿਹੇ ਸਮੇਂ ਦੇ ਵਿੱਚ 977 ਵਾਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰੀਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ 522 ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ Aam Aadmi Party ਨੇ 55% ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ। ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ, ਅਕਾਲੀ ਦਲ, ਕਾਂਗਰਸ, BJP, ਉਹ ਮਹਿਜ਼ 30% ਵਾਰਡਸ ਦੇ ਉੱਪਰ ਸਿਮਟ ਗਈਆਂ ਤੇ 15% ਦੇ ਕਰੀਬ ਆਜ਼ਾਦ ਰਹੇ। ਹੁਣ ਇਹ ਸਾਰੇ ਪ੍ਰੋਸੈਸ ਨੂੰ ਅਗਲਾ ਜੋ ਨੈਕਸਟ ਸਟੈਪ ਸੀਗਾ, ਉਹ ਇਹਨਾਂ ਐਮਸੀਜ਼ ਦੇ ਵਿੱਚੋਂ mayor, senior deputy mayor, deputy mayor ਔਰ ਛੋਟੀਆਂ ਕੌਂਸਲਾਂ ਦੇ ਪ੍ਰਧਾਨ ਬਣਾਉਣ ਦਾ ਸੀਗਾ। ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ